ਮੇਰਾ ਨਾਮ ਡਾਕਟਰ ਰੁਪਿੰਦਰ ਕੌਰ।
ਮਾਈਕ ਇੱਥੇ ਰੱਖਿਓ ਥੋੜ੍ਹਾ, ਜ਼ਿਆਦਾ ਨੇੜੇ ਨਾ ਕਰਿਓ ਆਵਾਜ਼।
ਮੇਰਾ ਨਾਮ ਡਾਕਟਰ ਰੁਪਿੰਦਰ ਕੌਰ ਤੇ ਮੈਂ ਪੇਸ਼ੇ ਤੋਂ ਫਿਜ਼ੀਓਥੈਰੇਪਿਸਟ ਹਾਂ ਤੇ ਮੇਰਾ ਕਲੀਨਿਕ ਹੈ ਖਰੜ ਸਿਵਲ ਹਸਪੀਟਲ ਦੇ ਆਪੋਜ਼ਿਟ ਕਲੀਨਿਕ ਹੈ ਮੇਰਾ। ਮੇਰੀ ਕਵਿਤਾ ਹੈ ਹਰਫਾਂ ਤੋਂ ਪਰੇ। ਵੀਰਾਨ ਰਾਹਾਂ ਤੇ ਚੱਲਦਿਆਂ, ਵੀਰਾਨ ਰਾਹਾਂ ਤੇ ਚੱਲਦਿਆਂ, ਸਾਂਝਾਂ ਦੇ ਨਾਲ ਢਲਦਿਆਂ, ਸੋਚਾਂ ਦੇ ਸਰਵਰ ਤਰਦਿਆਂ, ਕੁਝ ਡੂੰਘੇ ਹੋ ਕੇ ਭਰਦਿਆਂ। ਮੈਂ ਲੱਭਦੀ ਹਾਂ ਹੁਣ ਚਿੜੀਆਂ ਨੂੰ, ਕੁਝ ਕੂੰਜਾਂ ਡਾਰੋਂ ਵਿਛੜੀਆਂ ਨੂੰ, ਕੁਝ ਮਾਵਾਂ ਦੇ ਤਰਲੇ ਕਰ ਰਹੀਆਂ, ਕੁਝ ਅਣਜੰਮੀਆਂ ਹੀ ਮਰ ਗਈਆਂ। ਮੈਂ ਲੱਭਦੀ ਹਾਂ ਕੁਝ ਲਮਹੇ ਜੋ ਮੁੱਦਤ ਹੋਈ ਰੁਖਸਤ ਹੋ ਗਏ। ਮੈਂ ਲੱਭਦੀ ਹਾਂ ਕੁਝ ਨਾਤੇ ਜੋ ਸਮਿਆਂ ਦੀ ਧੂੜ 'ਚ ਖੋ ਗਏ। ਮਹਿਸੂਸ ਹਾਂ ਕਰਦੀ ਤਰਲੇ ਜੋ ਆਹਾਂ ਦੀ ਭੱਠੀ ਸੋ ਗਏ। ਸਿਜਦਾ ਕਰਦੀ ਹਾਂ ਜਿਸਮਾਂ ਨੂੰ ਜੋ ਸਾਹਾਂ ਤੋਂ ਮੁਨਕਰ ਹੋ ਗਏ। ਫਿਰ ਲੱਭਦੀ ਹਾਂ ਉਹਨਾਂ ਰਾਹਾਂ ਨੂੰ ਜੋ ਮੰਜ਼ਿਲ ਤੀਕਰ ਲੈ ਚੱਲਣ। ਫਿਰ ਲੱਭਦੀ ਹਾਂ ਉਹਨਾਂ ਰਾਹਾਂ ਨੂੰ ਜੋ ਮੰਜ਼ਿਲ ਤੀਕਰ ਲੈ ਚੱਲਣ। ਫਿਰ ਲੱਭਦੀ ਹਾਂ ਕੁਝ ਸਾਇਆਂ ਨੂੰ ਜੋ ਸਾਂਝਾਂ ਦੇ ਨਾਲ ਨਾ ਢਲਣ। ਫਿਰ ਲੱਭਦੀ ਹਾਂ ਕੁਝ ਕਦਮਾਂ ਨੂੰ ਜੋ ਪੈੜਾਂ ਦੇ ਨਾਲ ਆ ਰਲਣ। ਮੈਂ ਲੱਭਦੀ ਹਾਂ, ਫਿਰ ਲੱਭਦੀ ਹਾਂ ਕੁਝ ਬੋਲ ਵੀ ਮੈਂ ਜੋ ਕੰਨਾਂ ਦੇ ਵਿੱਚ ਆ ਘੁਲਣ। ਲੱਭਦੇ ਹਾਂ ਕੁਝ ਅਹਿਸਾਸਾਂ ਨੂੰ, ਕੁਝ ਰੀਝਾਂ ਦਿਲੀਂ ਮੈਂ ਪਾਲ ਲਈਆਂ। ਲੱਭ।
ਹਰ ਦੁੱਖ ਸੁੱਖ ਵਿੱਚ ਨਾਲ ਸਦਾ ਉਹ ਮਾਂ ਦੀ ਦਿੱਤੀ ਦੁਆ ਹੁੰਦੀ। ਤੂੰ ਦੁਨੀਆ ਭਾਵੇਂ ਜਿੱਤ ਸਾਰੀ, ਤੂੰ ਦੁਨੀਆ ਭਾਵੇਂ ਜਿੱਤ ਸਾਰੀ, ਲੱਖ ਰਿਸ਼ਤੇ ਨਾਤੇ ਬਣਾ ਲੈ ਤੂੰ, ਪਰ ਮਾਂ ਤਾਂ ਫਿਰ ਵੀ ਮਾਂ ਹੁੰਦੀ, ਪਰ ਮਾਂ ਤਾਂ ਫਿਰ ਵੀ ਮਾਂ ਹੁੰਦੀ। ਕਈ ਪੀਰ ਪੈਗੰਬਰ ਆਏ ਨੇ, ਕਈ ਪੀਰ ਪੈਗੰਬਰ ਆਏ ਨੇ, ਉਹ ਵੀ ਮਾਂ ਦੀ ਕੁੱਖ ਤੋਂ ਜਾਏ ਨੇ। ਜੰਗਲਾਂ ਵਿੱਚ ਮੁਕਤੀ ਨਹੀਂ ਮਿਲਣੀ, ਮਾਂ ਦੇ ਵਿੱਚ ਚਰਨੀ ਜੰਨਤ ਹੁੰਦੀ। ਲੱਖ ਰਿਸ਼ਤੇ ਨਾਤੇ ਬਣਾ ਲੈ ਤੂੰ, ਪਰ ਮਾਂ ਤਾਂ ਫਿਰ ਵੀ ਮਾਂ ਹੁੰਦੀ, ਪਰ ਮਾਂ ਤਾਂ ਫਿਰ ਵੀ ਮਾਂ ਹੁੰਦੀ। ਬੱਚਿਆਂ ਨੂੰ ਜੱਗ ਦਿਖਾਵਣ ਲਈ, ਬੱਚਿਆਂ ਨੂੰ ਜੱਗ ਦਿਖਾਵਣ ਲਈ ਜਿੰਦ ਆਪਣੀ ਦਾਅ ਤੇ ਲਾ ਦੇਵੇ।
ਹੋਰ ਜੀ ਭਾਈਜਾਨ, ਕੀ ਹਾਲ ਹੈ?
ਬੱਚਿਆਂ ਨੂੰ ਜੱਗ ਦਿਖਾਵਣ ਲਈ ਜਿੰਦ ਆਪਣੀ ਦਾਅ ਤੇ ਲਾ ਦੇਵੇ। ਗਿੱਲੇ ਵਿੱਚ ਰਾਤਾਂ ਕੱਟ ਲੈਂਦੀ, ਬੱਚਿਆਂ ਨੂੰ ਸੁੱਕੇ ਪਾ ਦੇਵੇ।
ਬਲਜਿੰਦਰ ਤੁਰੇ, ਭਾੜਾ ਤੇਰਾ ਲੱਗਣਾ ਨਹੀਂ, ਚੱਲ ਤੂੰ ਹੀ ਜਾਇਆ ਸਹੁਰੇ।
ਸੌ ਰੁਪਈਏ ਰੇਟ ਨੂੰ ਪਹੁੰਚਣ ਵਾਲੇ ਡੀਜ਼ਲ ਤੈਨੂੰ ਦੱਸਾਂ, ਬੀਬੀਆਂ ਖਾਤਰ ਫ੍ਰੀ ਹੋ ਗਈਆਂ ਰੋਡਵੇ ਦੀਆਂ ਬੱਸਾਂ। ਰੋਟੀ ਟੁੱਕ ਪਕਾ ਲੂੰ ਆਪੇ, ਕਿਹੜੀ ਗੱਲ ਦਾ ਝੋਰਾ, ਭਾਂਡੇ ਮਾਂਜ ਕੇ ਪੋਚੇ ਲਾ ਦੂੰ, ਫਿਕਰ ਕਰੀ ਨਾ ਭੋਰਾ। ਨਿਆਣਿਆਂ ਦੇ ਸਿਰ ਧੋਣ ਧੋਣ ਮਗਰੋਂ ਤੇਲ ਤਲੀ ਤੇ ਝੱਸਾਂ, ਬੀਬੀਆਂ ਖਾਤਰ ਫ੍ਰੀ ਹੋ ਗਈਆਂ ਰੋਡਵੇ ਦੀਆਂ ਬੱਸਾਂ। ਪਾਸ ਬਣਾਉਣ ਦੀ ਲੋੜ ਕੋਈ ਨਾ, ਹੁਣ ਕਹਿਣ ਕਾਲਜ ਦੀਆਂ ਕੁੜੀਆਂ, ਹੁਣ ਕੰਡਕਟਰ ਦੇ ਗਲ ਪਿਆ ਕਰਨਗੀਆਂ ਅੜਬ ਸੁਭਾਅ ਦੀਆਂ ਬੁੜੀਆਂ। ਕੰਮ ਬਾਹਰਲੇ ਕਰਿਆ ਕਰਨਗੀਆਂ ਨੂੰਹਾਂ ਤੇ ਸੱਸਾਂ, ਬੀਬੀਆਂ ਖਾਤਰ ਫ੍ਰੀ ਹੋ ਗਈਆਂ ਰੋਡਵੇ ਦੀਆਂ ਬੱਸਾਂ। ਜੇਕਰ ਸੂਟ ਪਸੰਦ ਨਾ ਆਇਆ, ਇੱਥੇ ਹੀ ਸੁੱਟ ਕੇ ਜਾਊਂ, ਲਾਲਾ ਜੀ ਹੁਣ ਟਿਕਟ ਨਹੀਂ ਲੱਗਦੀ, ਭਾਵੇਂ ਅਠਾਰਾਂ ਗੇੜੇ ਲਾਊਂ।
ਤੇ ਗਏ ਤੇ ਤੁਸੀਂ ਚੱਕੀਆਂ ਚਲਾਤੀਆਂ, ਬਲੀ ਕਢਾਰੀ ਦਾ ਤੁਸੀਂ ਪਹਾੜ ਰੋਕਤਾ, ਕੌਡੇ ਰਾਖ ਦਾ ਕੜਾਹਾ ਠੰਡਾ ਕਰਤਾ। ਆ ਜਿਹੜਾ ਕੁਝ ਹੋ ਰਿਹਾ ਬਾਬਾ ਜੀ, ਉਹ ਕਿਰਪਾ ਕਰੋ।
ਜਿਸਮਾਂ ਨੂੰ ਜਿਸਮਾਂ ਦੀ
ਥੋੜਾ ਦੂਰ ਰਹੋ।
ਜਿਸਮਾਂ ਨੂੰ। ਪਿਛਲੇ ਸਾਲ ਦਸੰਬਰ 'ਚ ਫਤਿਹਗੜ੍ਹ ਸਾਹਿਬ ਇੱਕ ਫੰਕਸ਼ਨ ਹੋਇਆ ਸੀਗਾ। ਵੈਸੇ ਤਾਂ ਜੀਤ ਜੀ ਨਾਲ ਸਾਡਾ ਬਹੁਤ ਪੁਰਾਣਾ ਸੰਬੰਧ ਹੈ, ਮਿਲਦੇ ਰਹੇ ਅਸੀਂ, ਫਤਿਹਗੜ੍ਹ ਸਾਹਿਬ ਲਿਖਾਰੀ ਸਭਾ ਦੇ ਆਉਂਦੇ ਹੁੰਦੇ ਸੀਗੇ। ਪਿਛਲੇ ਸਾਲ ਕੁਦਰਤੀ ਹੀ ਉਹ ਜਿੱਦਾਂ ਮੈਨੂੰ ਮਿਲੇ ਅਤੇ ਜਾਣ ਲੱਗੇ ਮੈਨੂੰ ਕਹਿੰਦੇ ਕਿ ਯਾਰ ਵੀ ਤੇਰਾ ਨਾਂ ਅਜਮੇਰ ਸਿੰਘ ਮਾਨ ਹੈ ਅਤੇ ਮੈਨੂੰ ਨਾ ਤੇਰਾ ਕੋਈ ਹੋਰ ਨਾਂ ਰੱਖਣ ਨੂੰ ਦਿਲ ਕਰਦਾ। ਮੈਂ ਕਿਹਾ ਦੱਸੋ ਜੀ, ਹੁਕਮ ਕਰੋ। ਕਹਿੰਦੇ ਮੇਰਾ ਦਿਲ ਕਰਦਾ ਤੁਹਾਡਾ ਨਾਂ ਮਾਂ ਨਾਲ ਮੁਹੱਬਤਾਂ ਵਾਲਾ ਹੋਣਾ ਚਾਹੀਦਾ। ਅਤੇ ਮੈਂ ਸਵੀਕਾਰ ਕੀਤਾ, ਮੈਂ ਕਿਹਾ ਧੰਨਵਾਦ, ਤੁਸੀਂ ਇੰਨਾ ਸੋਚਿਆ, ਇੰਨਾ ਮੇਰੇ ਬਾਰੇ ਤਵੱਜੋ ਦਿੱਤੀ। ਸੋ ਬਹੁਤ ਪਿਆਰੇ ਇਨਸਾਨ ਸੀਗੇ। ਅਸਲ 'ਚ ਮੁਹੱਬਤ ਉਹਨਾਂ ਅੰਦਰ ਸੀਗੀ ਬਹੁਤ ਜ਼ਿਆਦਾ ਹਰ ਕਿਸੇ ਲਈ, ਅਤੇ ਉਹ ਚੀਜ਼ ਦੂਜੇ 'ਚ ਉਹਨੂੰ ਨਜ਼ਰ ਆਉਂਦੀ ਸੀ ਉਹਨਾਂ ਨੂੰ, ਅਤੇ ਉਸੇ ਹੀ ਮੁਹੱਬਤ ਦੇ ਸਦਕੇ ਮੈਂ ਤੁਹਾਡੇ ਸਾਹਮਣੇ ਪਹੁੰਚਿਆ ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ। ਪਰਮਾਤਮਾ ਕਰੇ ਉਹਨਾਂ ਦੀ ਰੂਹ ਸਦਾ ਹੀ ਵਾਹਿਗੁਰੂ ਦੇ ਚਰਨਾਂ 'ਚ ਨਿਵਾਸ ਕਰੇ। ਇੱਕ ਨਜ਼ਮ। ਚੇਤ ਮਹੀਨੇ ਕੁਝ ਦਿਨਾਂ ਲਈ ਦੁਲਹਨ ਵਾਂਗ ਸਜੀ ਹੋਈ ਡੇਕ ਦੀ ਖੁਸ਼ੀ ਕਿਹੜੇ ਅਸਮਾਨ 'ਤੇ ਹੁੰਦੀ ਹੈ, ਤੂੰ ਕੀ ਜਾਣਦਾ।
ਘੜੀ ਕੁਛ ਇਸ ਤਰ੍ਹਾਂ ਦੀ ਹੈ ਸਾਡੇ ਸਾਰਿਆਂ ਲਈ, ਜਿਹੜੇ ਕਿ ਜੀਤ ਸੁਰਜੀਤ ਜੀ ਨਾਲ ਜੁੜੇ ਹੋਏ ਸੀ। ਬੜੇ ਹੀ ਉਹਨਾਂ ਦੇ ਇਸ ਸ਼ਰਧਾਂਜਲੀ ਸਮਾਗਮ ਵਿੱਚ ਸਾਹਿਤਕਾਰਾਂ ਦੀ ਇੱਕ ਜਿਹੜੀ ਪੁਰਾਤਨ ਪਿਰਤ ਜਿੱਥੋਂ ਤੁਰੀ, ਦੋ ਸਭਾਵਾਂ ਨੇ ਸਾਡੀਆਂ, ਬਰਨਾਲਾ ਅਤੇ ਰਾਮਪੁਰ। ਰਾਮਪੁਰ ਤੋਂ ਸੁਰਿੰਦਰ ਰਾਮਪੁਰੀ ਜੀ ਇਸ ਸ਼ਰਧਾਂਜਲੀ ਸਮਾਗਮ ਵਿੱਚ ਪਹੁੰਚੇ ਅਤੇ ਪੰਜਾਬੀ ਗਜ਼ਲ ਵਿੱਚ ਉਸਤਾਦ ਦੀ ਹੈਸੀਅਤ ਰੱਖਦੇ ਗੁਰਦਿਆਲ ਰੌਸ਼ਨ ਜੀ ਸਾਡੇ ਕੋਲ ਇਸ ਸਮਾਗਮ ਵਿੱਚ ਪਹੁੰਚੇ। ਤੀਸਰੇ ਗੀਤਕਾਰ ਜਿਹੜੇ ਕਿ ਉਹਨਾਂ ਦੇ ਬਹੁਤ ਹੀ ਨੇੜੇ ਦੇ ਦੋਸਤ ਸੀ, ਲਾਲ ਮਿਸਤਰੀ ਜੀ, ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਅਜਿਹੇ ਗੀਤ ਦਿੱਤੇ, ਅਜਿਹੇ ਗੀਤ ਲਿਖੇ ਕਿ ਉਹਨਾਂ ਨੂੰ ਪੜ੍ਹਿਆ ਹੀ ਮਾਣਿਆ ਜਾ ਸਕਦਾ। ਅਤੇ ਇੱਕ ਹੋਰ ਆਵਾਜ਼ ਜਿਹੜੀ ਮੇਰੇ ਮਨ ਵਿੱਚ ਸਦਾ ਹੀ ਗੂੰਜਦੀ ਰਹਿੰਦੀ ਹੈ ਅਤੇ ਸਾਹਿਤ ਸਭਾ ਅੱਜ ਕੱਲ੍ਹ ਕੁਰਾਲੀ ਚਲਾ ਰਹੇ ਮਿੱਤਰ, ਜਦੋਂ ਵੀ ਮੈਂ ਕਦੇ ਇਹਨਾਂ ਦਾ ਕਿਤੇ ਗੀਤ ਸੁਣਿਆ ਅਤੇ ਉਹ ਮੈਨੂੰ ਕਦੇ ਭੁੱਲਿਆ ਨਹੀਂ। ਸਾਹਿਤ ਸਭਾ ਦਾ ਫੰਕਸ਼ਨ ਰੋਪੜ ਸੀ, ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਇਹਨਾਂ ਦਾ ਗੀਤ ਮੈਂ ਚਾਹੁੰਦਾ ਸੀ ਵੀ ਉਹ ਸਾਰੇ ਲੋਕ ਸੁਣਨ, ਸਾਰੀ ਦੁਨੀਆ ਸੁਣਨ, ਸਾਰੇ ਸਾਹਿਤਕਾਰ ਸੁਣਨ। ਗਿੱਲ ਹਰਦੀਪ ਜੀ ਅਤੇ ਬਹੁਤ ਸਾਰੇ ਸਾਰੀ ਗੋਸ਼ਟ ਇਹ ਸਾਡੀ ਸਾਹਿਤਕਾਰ ਕੁੜੀ ਜਿਹੜੀ ਕਿ ਬੜੀ ਜਲਦੀ ਸਾਰਿਆਂ ਦੇ ਸਾਹਮਣੇ ਆਈ ਹੈ, ਰਿੰਪੀ। ਅਤੇ ਇੱਕ ਡਾਕਟਰ ਨਵੀਂ ਕੁੜੀ, ਮੈਂ ਹੈਰਾਨ ਹੋ ਗਿਆ ਕਿ ਫਿਜ਼ੀਓਥੈਰੇਪੀ ਅਤੇ ਕਵਿਤਾ ਦਾ ਵੀ ਬੜਾ ਵਧੀਆ ਸੁਮੇਲ ਹੈ ਅਤੇ ਇਹਨਾਂ ਦੀ ਕਵਿਤਾ ਬਹੁਤ ਅੱਛੀ ਸੁਣੀ ਅੱਜ। ਕੁਲਵਿੰਦਰ ਨੂੰ ਮੈਂ ਪਹਿਲੀ ਵਾਰੀ ਸੁਣਿਆ ਅਤੇ ਵਧੀਆ। gurinder Kalsi ਜੀ ਤਾਂ ਬਹੁਤ ਲੰਮੇ ਸਮੇਂ ਤੋਂ ਮੇਰੇ ਅੰਗ ਸੰਗ ਜਾਂ ਮੇਰੇ ਨਾਲ ਵਿਚਰਦੇ ਰਹੇ ਨੇ। ਅਤੇ ਗੁਰਨਾਮ ਬਿਜਲੀ ਜੀ ਅਤੇ ਸਰਜੀਤ ਜੀਤ ਜੀ, ਜਦੋਂ ਮੈਂ ਬਹੁਤ ਲੰਮਾ ਸਮਾਂ ਪਹਿਲਾਂ ਉੱਨੀ ਸੌ ਪਚਾਨਵੇਂ ਦੇ ਗੇੜ 'ਚ ਆਪਣੀ ਨੌਕਰੀ ਬਦਲ ਕੇ ਮੋਹਾਲੀ ਆਇਆ ਸੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਿੱਚ, ਬੱਚਿਆਂ ਦੇ ਮੈਗਜ਼ੀਨਾਂ ਦੇ ਸੈਕਸ਼ਨ ਵਿੱਚ, ਤਾਂ Morinda ਹੀ ਮੇਰਾ ਘਰ ਬਣ ਗਿਆ ਇੱਕ ਸੁਨਾ, ਭਾਵੇਂ ਮੈਂ Morinda ਰਹਿੰਦਾ ਨਹੀਂ। ਮੋਰਿੰਡੇ ਦੀ ਹਰ ਸਭਾ, ਹਰ ਸਮਾਗਮ ਵਿੱਚ ਮੈਂ ਹਾਜ਼ਰ ਹੋਇਆ ਅਤੇ ਜਿੰਨਾ ਚਿਰ ਮਹਿੰਦਰ ਸਿੰਘ ਸਾਦਕ ਜੀ ਜਿਉਂਦੇ ਰਹੇ ਅਤੇ ਕੁਰਾਲੀ ਵੀ ਮੈਂ ਹਾਜ਼ਰ ਹੋਇਆ। ਅਤੇ ਹਾਲਾਂਕਿ ਚੰਡੀਗੜ੍ਹ ਮੈਨੂੰ ਨੇੜੇ ਪੈਂਦਾ ਸੀ, ਚੰਡੀਗੜ੍ਹ ਮੈਂ ਬਹੁਤ ਘੱਟ ਜਾਂਦਾ ਸੀ। ਪੰਜਾਬੀ ਲੇਖਕ ਸਭਾ ਚੰਡੀਗੜ੍ਹ ਦਾ ਮੈਂ ਮੈਂਬਰ, ਪਰੰਤੂ ਉੱਥੇ ਮੈਂ ਬਹੁਤ ਘੱਟ ਜਾਂਦਾ ਸੀ। ਅਤੇ ਅੱਜ ਮੈਂ ਇਹ ਗੱਲਾਂ ਤੁਹਾਡੇ ਨਾਲ ਤਾਂ ਕਰ ਰਿਹਾ ਕਿ ਅਸੀਂ ਇੱਕ ਪਰਿਵਾਰ ਹਾਂ। Surjit Singh Jeet ਸਾਡੇ ਵਿੱਚ ਨਹੀਂ ਰਹੇ, ਪਰੰਤੂ ਇੱਕ ਪਰਿਵਾਰ ਜਿਹੜਾ ਇੱਕ ਲੇਖਕਾਂ ਦਾ ਹੈ, ਜੇਕਰ ਇਹ ਆਪਣੀ ਸਾਂਝ ਆਪਸ ਵਿੱਚ ਬਣਾਈ ਰੱਖੇ ਤਾਂ ਇੱਕ ਨਵਾਂ ਹੀ ਸੰਸਾਰ ਰਚਿਆ ਜਾ ਸਕਦਾ।
ਤੇ ਅੱਜ ਮੇਰਾ ਮਨ ਤਾਂ ਕੋਈ ਹੈ ਨਹੀਂ ਸੀ ਵੀ ਮੈਂ ਕੋਈ ਰਚਨਾ ਮਨ 'ਚ ਸੋਚ ਕੇ ਵੀ ਨਹੀਂ ਆਇਆ ਵੀ ਮੈਂ ਪੜ੍ਹਾਂ। ਤੇ ਜੀ ਅਸੀਂ ਇਕੱਲੇ ਵਿਚਰਦੇ ਹਾਂ, ਕਈ ਵਾਰੀ ਸਾਡੀ ਫੈਮਿਲੀ ਵੀ ਨਾਲ ਵਿਚਰ ਰਹੀ ਹੁੰਦੀ ਆ ਕਿਸੇ ਲੇਖਕ ਦੇ, ਕਾਫੀ ਲੇਖਕਾਂ ਦੇ ਨਾਲ ਵਿਚਰਦੀ ਆ। ਗੁਰਨਾਮ ਬਿਜਲੀ ਜੀ, ਹੋਰ ਬਹੁਤ ਸਾਰੇ ਲੇਖਕ ਜਿਹੜੇ ਸਾਡੇ ਨਾਲ ਨਾਲ ਰਹਿੰਦੇ ਆ ਤੇ ਉਹਨਾਂ ਦਾ ਪਰਿਵਾਰ ਵੀ ਵਿਚਰਦਾ ਹੁੰਦਾ। ਅਸੀਂ ਕਈ ਵਾਰੀ ਬੈਠੇ ਜਾਂ ਪਏ ਆਪਣੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਮਤਲਬ ਉਹ ਵੀ ਥੋੜ੍ਹਾ ਮਹਿਸੂਸ ਹੋਇਆ। ਤੇ ਵੱਡੇ ਬੇਟੇ ਨਾਲ ਗੱਲ ਹੋਈ, ਉਹ ਵੀ ਮੋਰਿੰਡੇ ਆਉਂਦੇ ਰਹਿੰਦੇ ਸੀਗੇ, ਆਮ ਕਰਕੇ ਆਉਂਦੇ ਸੀ, ਤੇ ਅੱਜ ਉਹ ਆਏ ਹੋਏ ਸੀ, ਥੋੜ੍ਹੇ ਢਿੱਲੇ ਵੀ ਸੀ। ਮੈਨੂੰ ਕਹਿੰਦਾ ਨਹੀਂ ਤੁਸੀਂ ਜਾਓ ਜਾਓ, ਮੈਂ ਠੀਕ ਹਾਂ, ਮੈਂ ਦਵਾਈ ਲੈ ਲੈਣੀ ਆਪਣੇ ਆਪ ਹੀ ਤੇ ਮੈਂ ਠੀਕ ਹਾਂ, ਤੁਸੀਂ ਚਲੇ ਜਾਓ ਤੇ ਆਪਣਾ ਸ਼ਰਧਾਂਜਲੀ ਭੇਟ ਕਰਕੇ ਹੀ ਆਓ। ਤੇ ਇਸ ਤਰ੍ਹਾਂ ਮਿਸਿਜ਼ ਨੇ ਵੀ ਕਿਤੇ ਜਾਣਾ ਸੀ, ਤੇ ਜਾਓ ਤੁਸੀਂ ਚਲੇ ਜਾਓ, ਪਹੁੰਚ ਜਾਓ। ਇਹ ਇੱਕ ਸਾਡਾ ਜਿਹੜਾ ਲੇਖਕਾਂ ਦਾ ਪਰਿਵਾਰ ਹੈ, ਸਾਨੂੰ ਆਪਸ ਵਿੱਚ ਇੱਦਾਂ ਹੀ ਨੇੜੇ ਹੋ ਕੇ ਵਰਤਣਾ ਚਾਹੀਦਾ। ਜਾਣਾ ਸਭ ਨੇ ਹੈ, ਕਿਸੇ ਨੇ ਨਹੀਂ ਰਹਿਣਾ, ਤੇ ਪਰੰਤੂ ਜੇ ਕੋਈ ਚਲਿਆ ਗਿਆ ਜਾਂ ਨਹੀਂ ਰਿਹਾ ਤਾਂ ਅਸੀਂ ਉਹਨੂੰ ਇੰਨਾ ਨੇੜੇ ਹੋ ਕੇ ਮਿਲੀਏ, ਇੰਨਾ ਨੇੜੇ ਜਾ ਕੇ ਪਹੁੰਚੀਏ ਤੇ ਉਸ ਪਰਿਵਾਰ ਵਿੱਚ ਸ਼ਾਮਲ ਹੋ ਜਾਈਏ, ਤਾਂ ਜੋ ਕੱਲ੍ਹ ਨੂੰ ਅਸੀਂ ਮਤਲਬ ਸਾਰੇ ਹੀ ਇਹ ਆਸ ਕਰਦੇ ਹਾਂ ਕਿ ਵੀ ਹਾਂ ਵੀ ਮੈਂ ਨਹੀਂ ਹੋਵਾਂਗਾ ਤਾਂ ਮੇਰੇ ਸਾਥੀ ਕਿਸੇ ਦਿਨ ਮੇਰੇ ਸਫ਼ 'ਤੇ, ਮੇਰੇ ਜਿਹੜਾ ਸੱਥਰ 'ਤੇ ਆ ਕੇ ਬੈਠਣਗੇ। ਤੇ ਇਸ ਤਰ੍ਹਾਂ ਦੀ ਮੇਰੀ ਭਾਵਨਾ ਸੀ ਤੇ ਮੈਂ ਕੁਝ ਜ਼ਿਆਦਾ ਸਮਾਂ ਜ਼ਿਆਦਾ ਗੱਲਬਾਤ ਵੀ ਤੁਹਾਡੇ ਨਾਲ ਕੀਤੀ ਹੈ।
ਕੋਈ ਰਚਨਾ ਕਹਿ ਦਿਓ।
ਮੇਰਾ ਨਹੀਂ ਮਨ ਵੀ ਮੈਂ ਰਚਨਾ ਕਹਾਂ, ਤੇ ਹਾਲਾਂਕਿ ਮੈਂ ਕੁਝ ਗੱਲਾਂ ਜਿਹੀਆਂ ਦੇਖਦਾ ਸੀ, ਉਸਤਾਦ ਸ਼ਾਇਰ ਬੈਠੇ ਨੇ, ਤੇ ਵੀ ਮੈਂ ਕੋਈ ਗੱਲ ਕਰ ਲਵਾਂ ਤੁਹਾਡੇ ਨਾਲ ਗਜ਼ਲ ਬਾਰੇ। ਤੇ ਮੈਂ ਇੱਕ ਸ਼ੇਰ ਗਜ਼ਲ ਸ਼ੁਰੂ ਕਰੀ ਸੀ, ਸਾਰੰਗ ਪਾਣੀ ਜੀਤ ਸਰਜੀਤ, ਰੂਹ ਦਾ ਹਾਣੀ ਜੀਤ ਸਰਜੀਤ, ਬੜੀ ਸਿੰਪਲ ਜੀ। ਮੈਂ ਇਹ ਮਤਲਬ ਲਿਖ ਕੇ ਸ਼ੁਰੂ ਕੀਤਾ, ਪਰੰਤੂ ਮੈਂ ਪੂਰਾ ਨਹੀਂ ਕਰ ਸਕਿਆ। ਹੁਣ ਜਿਹੜੀ ਗਜ਼ਲ ਮੇਰੇ ਸਾਹਮਣੇ ਆ ਗਈ, ਉਹ ਜੇ ਮੈਂ ਸੁਣਾਊਂਗਾ ਤੁਸੀਂ ਕਹਿਣਾ ਇਹ ਇਸ ਸਮਾਗਮ ਵਿੱਚ ਇਹ ਗਜ਼ਲ ਨਹੀਂ ਸੀ ਕਹਿਣੀ ਚਾਹੀਦੀ। ਤੇ ਵੈਸੇ ਤਾਂ ਹੋਰ ਕਾਫੀ ਗਜ਼ਲਾਂ ਨੇ, ਇਹ ਇੱਕਦਮ ਮੇਰੇ ਮੂਹਰੇ ਆ ਗਈ, ਪਰੰਤੂ ਮੈਂ ਹੁਣ ਇਹਨੂੰ ਬੰਦ ਹੀ ਕਰਦਾ, ਨਹੀਂ ਕਹੂੰਗਾ ਮੈਂ, ਮੈਨੂੰ ਜੇ ਮਾਫ ਕਰ ਦੋਗੇ ਚੰਗੀ ਗੱਲ ਹੋਏਗੀ।
ਸਤਿਕਾਰਯੋਗ ਅਦੀਬ ਦੋਸਤੋ, Morinda ਹੁਣ ਤਾਂ ਕਸਬਾ ਰਿਹਾ ਨਹੀਂ, ਸ਼ਹਿਰ ਹੀ ਬਣ ਗਿਆ। ਸ਼ਹਿਰ ਨੇ ਬਹੁਤ ਸ਼ਾਨਦਾਰ ਕਲਮਾਂ ਜਿਹੜੀਆਂ Punjabi sahit ਨੂੰ ਦਿੱਤੀਆਂ ਤੇ ਜਿਹੜੀਆਂ ਨਵੀਆਂ ਕਲਮਾਂ ਹੈਗੀਆਂ ਉਹਨਾਂ ਵਿੱਚ ਵੀ ਬੜੀ ਊਰਜਾ ਹੈ।
ਮੈਂ ਇੱਥੇ ਮੇਰੀ ਇਹ ਦੂਜੀ ਫੇਰੀ ਹੈ, ਇੱਕ ਵਾਰ ਪਹਿਲਾਂ ਵੀ ਆਇਆ ਸੀ। ਸ਼ਬਦ ਸੰਚਾਰ ਸਾਹਿਤਕ ਸੁਸਾਇਟੀ ਤੇ ਬੀਬੀ ਕਿਰਪਾਲ ਕੌਰ ਯਾਦਗਾਰੀ ਟਰਸਟ ਰੋਪੜ ਦਾ ਮੈਂ ਬਹੁਤ ਬਹੁਤ ਰਿਣੀ ਹਾਂ। ਖਾਸ ਤੌਰ ਤੇ ਸਰਦਾਰ ਗੁਰਨਾਮ ਸਿੰਘ ਬਿਜਲੀ ਹੋਣਾਂ ਦਾ, ਜਿਨ੍ਹਾਂ ਨੇ ਮੇਰੇ ਨਾਲ ਸੰਪਰਕ ਕੀਤਾ, ਮੈਨੂੰ ਆਉਣ ਲਈ ਕਿਹਾ ਤੇ ਇਸ ਬਹਾਨੇ ਤੁਹਾਡੇ ਸਭ ਦੇ, ਪਲੀਜ਼ ਤੁਹਾਨੂੰ ਸੁਣ ਲਿਆ ਜੀ, ਹੁਣ ਮੈਨੂੰ ਵੀ ਸੁਣ ਲਓ। ਇਸ ਬਹਾਨੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਮੰਨਦਾ। ਜਦੋਂ ਭੁੱਖ ਡਗਮਗਾਉਂਦੀ ਹੈ ਤੇ ਸਭ ਕੁਝ ਹਾਰ ਜਾਂਦੀ ਹੈ। ਜਦੋਂ ਭੁੱਖ ਡਗਮਗਾਉਂਦੀ ਹੈ ਤੇ ਸਭ ਕੁਝ ਹਾਰ ਜਾਂਦੀ ਹੈ, ਉਦੋਂ ਪ੍ਰਵਾਸ ਨੂੰ ਫਿਰ ਪੰਛੀਆਂ ਦੀ ਡਾਰ ਜਾਂਦੀ ਹੈ। ਉਦੋਂ ਪ੍ਰਵਾਸ ਨੂੰ ਫਿਰ ਪੰਛੀਆਂ ਦੀ ਡਾਰ ਜਾਂਦੀ ਹੈ। ਮੈਂ ਉਸ ਦੇ ਪਰਤ ਆਉਣੇ ਤੀਕ ਹੁਣ ਬੇਚੈਨ ਰਹਿੰਦਾ ਹਾਂ। ਮੈਂ ਉਸ ਦੇ ਪਰਤ ਆਉਣੇ ਤੀਕ ਹੁਣ ਬੇਚੈਨ ਰਹਿੰਦਾ ਹਾਂ। ਮੇਰੀ ਬੇਟੀ ਇਕੱਲੀ ਜਦ ਕਦੇ ਬਾਜ਼ਾਰ ਜਾਂਦੀ ਹੈ।
ਵਾਹ ਜੀ, ਬਹੁਤ ਵਧੀਆ।
ਮੇਰੀ ਬੇਟੀ ਇਕੱਲੀ ਜਦ ਕਦੇ ਬਾਜ਼ਾਰ ਜਾਂਦੀ ਹੈ। ਕਈ ਪੱਥਰਾਂ ਦੀ ਬਾਰਿਸ਼ ਵਿੱਚ ਵੀ ਮਹਿਫੂਜ਼ ਰਹਿੰਦੇ ਨੇ, ਕਈ ਪੱਥਰਾਂ ਦੀ ਬਾਰਿਸ਼ ਵਿੱਚ ਵੀ ਮਹਿਫੂਜ਼ ਰਹਿੰਦੇ ਨੇ। ਕਿਸੇ ਨੂੰ ਫੁੱਲ ਦੀ ਪੱਤੀ ਵੀ ਜਾਨੋਂ ਮਾਰ ਦਿੰਦੀ ਹੈ, ਕਿਸੇ ਨੂੰ ਫੁੱਲ ਦੀ ਪੱਤੀ ਵੀ ਜਾਨੋਂ ਮਾਰ ਜਾਂਦੀ ਹੈ।
ਵਾਹ ਜੀ ਵਾਹ,
ਨਾ ਮੇਰਾ ਤਰਸ ਕਰ, ਤੂੰ ਆਪਣੀ ਇੱਛਾ ਨੂੰ ਪੂਰਾ ਕਰ। ਨਾ ਮੇਰਾ ਤਰਸ ਕਰ, ਤੂੰ ਆਪਣੀ ਇੱਛਾ ਨੂੰ ਪੂਰਾ ਕਰ। ਤੂੰ ਉਨੀ ਖੋਬ ਜਿੰਨੀ ਜਿਸਮ ਵਿੱਚ ਤਲਵਾਰ ਜਾਂਦੀ ਹੈ।
ਕਮਾਲ ਕਰਤੀ ਜੀ,
ਤੂੰ ਉਨੀ ਖੋਬ ਜਿੰਨੀ ਜਿਸਮ ਵਿੱਚ ਤਲਵਾਰ ਜਾਂਦੀ ਹੈ। ਮੇਰੇ ਹੱਥਾਂ ਦੇ ਪੋਟੇ ਤਾਜ ਦਾ ਨਿਰਮਾਣ ਕਰਦੇ ਨੇ। ਮੇਰੇ ਹੱਥਾਂ ਦੇ ਪੋਟੇ ਤਾਜ ਦਾ ਨਿਰਮਾਣ ਕਰਦੇ ਨੇ। ਮੇਰੇ ਸੀਨੇ 'ਚ ਹੋ ਕੇ ਚੀਨ ਦੀ ਦੀਵਾਰ ਜਾਂਦੀ ਹੈ।
ਕਮਾਲ ਕਰਤੀ, ਵਾਹ ਜੀ।
ਮੇਰੇ ਸੀਨੇ 'ਚ ਹੋ ਕੇ ਚੀਨ ਦੀ ਦੀਵਾਰ ਜਾਂਦੀ ਹੈ। ਮੈਂ ਸ਼ਾਇਰ ਹਾਂ, ਵਿਕਾਊ ਮਾਲ ਥੋੜ੍ਹੀ ਹਾਂ ਦਗਾਬਾਜ਼ਾ। ਮੈਂ ਸ਼ਾਇਰ ਹਾਂ, ਵਿਕਾਊ ਮਾਲ ਥੋੜ੍ਹੀ ਹਾਂ ਦਗਾਬਾਜ਼ਾ।
ਮੇਰੀ ਜੁੱਤੀ ਤੇ ਹੈ, ਜਾ ਉਹ ਤੇਰੀ ਸਰਕਾਰ ਜਾਂਦੀ ਹੈ। ਮੇਰੀ ਜੁੱਤੀ ਤੇ ਹੈ, ਜਾ ਉਹ ਤੇਰੀ ਸਰਕਾਰ ਜਾਂਦੀ ਹੈ। ਜਦੋਂ ਭੁੱਖ ਡਗਮਗਾਉਂਦੀ ਹੈ ਤੇ ਸਭ ਕੁਝ ਹਾਰ ਜਾਂਦੀ ਹੈ, ਉਦੋਂ ਪ੍ਰਵਾਸ ਨੂੰ ਫਿਰ ਪੰਛੀਆਂ ਦੀ ਡਾਰ ਜਾਂਦੀ ਹੈ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੇਰਾ ਬੜਾ ਵੱਡਾ ਸਨਮਾਨ ਕੀਤਾ, ਮੇਰੇ ਲਈ ਬੜਾ ਖਾਸ ਸਨਮਾਨ ਆ ਤੇ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਬਹੁਤ ਸ਼ੁਕਰੀਆ।